ਛੋਟਾ ਬੱਚਾ ਹੈ, ਸਰ, ਕੀ ਅਹ, ਗੱਲ ਹੋਈ ਹੈ ਉਹਨਾਂ ਨੂੰ, ਕੀ ਹਾਲਾਤ ਕੀ ਹੋਏ?
ਅ, ਛੋਟਾ ਬੱਚਾ ਹੈ, ਕਰਵਿਨ ਉਹਦਾ ਨਾਮ ਹੈ। ਗਨ ਸ਼ਾਟ ਇੰਜਰੀ ਹੈ ਬ੍ਰੇਨ ਨੂੰ। ਉਹ ਕਾਫੀ ਕ੍ਰਿਟੀਕਲ ਹਾਲਤ 'ਚ ਹੈ। ਅਸੀਂ ਉਹਨੂੰ ਆਉਂਦੇ ਹੀ ਵੈਂਟੀਲੇਟਰ ਤੇ ਪਾ ਦਿੱਤਾ ਸੀਗਾ। ਅਜੇ ਉਹਨਾਂ ਦੇ ਅੱਗੇ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਤੇ ਡਾਕਟਰ, ਕਿੰਨੀ ਕੁ ਉਮਰ ਹੋਈ?
ਬਾਰਾਂ ਸਾਲ ਦਾ ਬੱਚਾ ਹੈ।
ਤੇ ਡਾਕਟਰ ਸਾਹਿਬ, ਕੀ ਕੀ ਅਚਾਨਕ ਹੋਈ ਕੋਈ ਕਾਰਨ ਕੋਈ?
ਅਜੇ ਕੁਝ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ।
ਤੇ ਲੱਤਾਂ ਤੇ ਹਾਲਾਤ ਹਾਲਾਤ ਕਿਦਾਂ ਦੇ?
ਬ੍ਰੇਨ ਤੇ ਦੀ ਹੈਡ ਹੈਡ ਇੰਜਰੀ ਬਿਲਕੁਲ ਕ੍ਰਿਟੀਕਲ ਹੈ। ਹਾਂਜੀ।
ਸਰ ਸਰ, ਬੱਚੇ ਦੇ ਗੋਲੀ ਲੱਗੀ ਹੈ, ਸਰ, ਕੀ ਹਾਲਾਤ ਨੇ ਜੀ?
ਬੱਚੇ ਇਸ ਹਾਲਤ 'ਚ ਨਹੀਂ, ਅਸੀਂ ਮੌਕੇ ਤੇ ਪਹੁੰਚੇ ਹਾਂ। ਏਰੀਆ ਜਿਹੜਾ ਸਦਰ ਦਾ।
ਦੇਖੋ ਜੀ, ਅਸੀਂ ਬੱਚੇ ਨੂੰ ਅਸੀਂ ਮੌਕੇ ਤੇ ਪਹੁੰਚੇ, ਹਲੇ ਬੱਚਾ ਸੀਰੀਅਸ ਹੈ। ਹਲੇ ਅਸੀਂ ਇਨਵੈਸਟੀਗੇਸ਼ਨ ਔਰ ਮੇਰਾ ਅਹ, ਦੂਸਰੀ ਤੌਰ ਤੇ ਐਸਐਚਓ ਦੂਜੇ ਵੀ ਬੁਲਾਏ ਹੋਏ ਨੇ, ਜੋ ਹਲੇ ਸਾਨੂੰ ਇਨਵੈਸਟੀਗੇਸ਼ਨ ਕਰ ਰਹੇ ਆ ਵੀ ਕੀ ਅਸਲ ਤੱਤ ਕੀ ਨੇ ਇਹਦੇ ਪਿੱਛੇ।
ਸਰ, ਕੀ ਨਾਮ ਹੈ ਤੇ ਬੱਚੇ ਦਾ?
ਇਹਦਾ ਬੱਚੇ ਦਾ ਨਾਂ ਜੀ ਕਰੀਬਨ ਮਲਹੋਤਰਾ ਹੈ।
ਕਿੰਨੇ ਸਾਲ ਉਮਰ ਹੈ ਜੀ?
ਇਹਦੀ ਕਰੀਬ ਚੌਦਾਂ ਸਾਲ ਹੈ ਜੀ।
ਤੇ ਸਰ।